ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਨਾ। ਜੋਤੀ ਇੱਕ ਗਰੀਬ ਘਰ ਦੀ ਲੜਕੀ ਸੀ ਤੇ ਬਹੁਤ ਹੀ ਗਰੀਬ ਘਰ ਵਿਆਹੀ ਗਈ। ਪੇਕੇ ਤਾਂ ਹਾਲੇ ਕੁਝ ਠੀਕ ਠਾਕ ਸਨ, ਪਰ ਸਹੁਰੇ ਤਾਂ ਇੰਨੇ ਗਰੀਬ ਕਿ ਘਰ ਵਿੱਚ ਨਾ ਪੱਖਾ ਨਾ ਲਾਈਟ, ਉੱਪਰੋਂ ਅੱਤ ਦੀ ਗਰਮੀ। ਇੱਕ ਦਿਨ ਜੋਤੀ ਨੇ ਆਪਣੀ ਸੱਸ ਨੂੰ ਮਨਾ ਲਿਆ ਤੇ ਮੰਜੇ ਕੋਠੇ ਤੇ ਚਾੜ੍ਹ ਲਏ ਤੇ ਕੁਝ ਰਾਹਤ ਮਿਲੀ। ਜੋਤੀ ਵਿੱਚ ਇੱਕ ਅਨੋਖਾ ਗੁਣ ਸੀ ਕਿ ਉਹ ਪਸ਼ੂ ਪੰਛੀਆਂ ਦੀ ਬੋਲੀ ਸਮਝ ਲੈਂਦੀ ਸੀ। ਇੱਕ ਰਾਤ ਜਦ ਸਾਰਾ ਟੱਬਰ ਘੂਕ ਸੁੱਤਾ ਪਿਆ ਸੀ ਤਾਂ ਇੱਕ ਸਾਹਾ ਬੋਲਿਆ ਤੇ ਜੋਤੀ ਝੱਟ ਉੱਠ ਕੇ ਤੁਰ ਪਈ। ਉਹਦੇ ਘਰ ਵਾਲੇ ਨੂੰ ਕੁਝ ਸ਼ੱਕ ਜਿਹਾ ਹੋਇਆ, ਉਹ ਵੀ ਮਗਰ ਹੋ ਤੁਰਿਆ। ਕੀ ਦੇਖਦਾ ਹੈ, ਜੋਤੀ ਤਾਂ ਨਦੀ ਤੇ ਪਹੁੰਚ ਗਈ ਤੇ ਪਾਣੀ ਵਿੱਚ ਜਾ ਵੜੀ। ਇੱਕ ਲਾਸ਼ ਜੋ ਨਦੀ 'ਚ ਰੁੜ੍ਹੀ ਜਾ ਰਹੀ ਸੀ ਤੇ ਜੋਤੀ ਨੇ ਉਹ ਫੜ ਲਈ ਤੇ ਜਦ ਉਹਨੇ ਲਾਸ਼ ਦੀ ਇੱਕ ਉਂਗਲ ਆਪਣੇ ਮੂੰਹ 'ਚ ਪਾਈ ਤਾਂ ਉਹਦਾ ਘਰ ਵਾਲਾ, ਜੋ ਸਭ ਕੁਝ ਦੇਖ ਰਿਹਾ ਸੀ, ਡਰ ਕੇ ਭੱਜ ਗਿਆ। ਉਹਨੇ ਘਰ ਆ ਕੇ ਆਪਣੇ ਮਾਂ ਪਿਓ ਨੂੰ ਦੱਸਿਆ ਕਿ ਆਪਾਂ ਤਾਂ ਡੈਣ ਵਿਆਹ ਲਈ, ਇਹ ਤਾਂ ਮੁਰਦੇ ਖਾਂਦੀ ਆ। ਪਿਓ ਕਹਿੰਦਾ, ਤੂੰ ਸਵੇਰੇ ਹੀ ਇਹਨੂੰ ਇਹਦੇ ਪੇਕੇ ਛੱਡ ਆ। ਉਹ ਕਹਿੰਦਾ, ਨਾ ਬਾਪੂ, ਤੂੰ ਹੀ ਛੱਡ ਆ, ਮੈਨੂੰ ਤਾਂ ਬਹੁਤ ਡਰ ਲੱਗਦਾ। ਸਾਰੇ ਚੁੱਪਚਾਪ ਪੈ ਗਏ ਤੇ ਜੋਤੀ ਵੀ ਦੱਬੇ ਪੈਰੀਂ ਆ ਕੇ ਪੈ ਗਈ, ਪਰ ਉਹਨੇ ਸਾਰੀਆਂ ਗੱਲਾਂ ਬਾਹਰ ਖੜ੍ਹ ਕੇ ਸੁਣ ਲਈਆਂ ਸਨ। ਸਵੇਰ ਹੋਈ ਤਾਂ ਜੋਤੀ ਦਾ ਸਹੁਰਾ ਕਹਿੰਦਾ, ਚੱਲ ਧੀਏ, ਤੈਨੂੰ ਤੇਰੇ ਪੇਕੇ ਮਿਲਾ ਲਿਆਵਾਂ, ਤਿਆਰ ਹੋ ਜਾ, ਰੋਟੀ ਦੁਪਹਿਰ ਦੀ ਵੀ ਲੜ ਬੰਨ੍ਹ ਲਈਂ। ਪੁਰਾਣੇ ਸਮਿਆਂ 'ਚ ਪੈਦਲ ਹੀ ਜਾਂਦੇ ਸੀ ਤੇ ਰੋਟੀ ਨਾਲ ਲੈ ਕੇ ਤੁਰਦੇ ਸੀ। ਠੀਕ ਹੈ ਬਾਪੂ ਜੀ, ਤੇ ਦੋਵੇਂ ਜਣੇ ਤੁਰ ਪਏ। ਦੁਪਹਿਰ ਹੋਈ ਤਾਂ ਬੋਹੜ ਦੀ ਛਾਵੇਂ ਬੈਠ ਰੋਟੀ ਖਾਣ ਲੱਗੇ ਤਾਂ ਇੱਕ ਕਾਂ ਬਹੁਤ ਰੌਲਾ ਪਾਈ ਜਾਵੇ। ਤਾਂ ਜੋਤੀ ਕਹਿੰਦੀ, ਰਾਤੀਂ ਸੁੱਤੀ ਸੱਸਾ ਫੁਕਾਰਿਆ, ਭੱਜੀ ਸਾਹੋ ਸਾਹ, ਗੁਣ ਘਰ ਦੀ ਨੂੰ ਔਗਣ ਪੈ ਗਏ, ਕੀ ਕਹਿਣਾ ਕਾਂਗ ਵਿਚਾਰਿਆ। ਇਹ ਸੁਣ ਕੇ ਜੋਤੀ ਦਾ ਸਹੁਰਾ ਕਹਿੰਦਾ, ਬੀਬਾ, ਇਹ ਕਾਂ ਕੀ ਕਹਿ ਰਹੀ ਏ? ਕੁਝ ਨਹੀਂ ਬਾਪੂ ਜੀ, ਮੈਂ ਤਾਂ ਉਂਝ ਹੀ। ਨਹੀਂ ਧੀਏ, ਕੁਝ ਤਾਂ ਜ਼ਰੂਰ ਹੈ, ਮੈਨੂੰ ਸਮਝ ਤਾਂ ਨਹੀਂ ਆਇਆ, ਪਰ ਤੇਰੇ ਬੋਲਣ ਤੋਂ ਬਾਅਦ ਕਾਂ ਚੁੱਪ ਕਰ ਗਿਆ। ਤੂੰ ਮੈਨੂੰ ਚੰਗੀ ਤਰ੍ਹਾਂ ਸਮਝਾ। ਜੋਤੀ ਕਹਿੰਦੀ, ਬਾਪੂ ਜੀ, ਹੁਣ ਕੀ ਫਾਇਦਾ, ਉਹ ਤਾਂ ਤੂੰ ਦੱਸ ਤਾਂ ਸਹੀ। ਠੀਕ ਹੈ ਬਾਪੂ ਜੀ, ਸੁਣੋ ਫਿਰ। ਮੈਂ ਪਸ਼ੂ ਪੰਛੀਆਂ ਦੀ ਬੋਲੀ ਸਮਝ ਸਕਦੀ ਹਾਂ। ਰਾਤ ਇੱਕ ਸਾਹਾ ਬੋਲ ਰਿਹਾ ਸੀ ਕਿ ਨਦੀ ਵਿੱਚ ਮੁਰਦਾ ਰੁੜ੍ਹਿਆ ਜਾ ਰਿਹਾ ਤੇ ਉਹਦੀ ਉਂਗਲ ਵਿੱਚ ਸੋਨੇ ਦੀ ਅੰਗੂਠੀ ਹੈ ਪਾਈ ਹੋਈ ਹੈ। ਆ ਜੇ ਕੋਈ ਸੁਣਦਾ ਸਮਝਦਾ ਹੋਵੇ, ਲਾਹ ਲਵੇ। ਮੈਂ ਸੋਚਿਆ ਆਪਣੇ ਘਰ ਦੀ ਥੋੜ੍ਹੀ ਗਰੀਬੀ ਘਟ ਜੂ। ਬਸ ਫੇਰ ਮੈਂ ਚਲੀ ਗਈ ਤੇ ਅੰਗੂਠੀ ਉਹਦੀ ਉਂਗਲ 'ਚੋਂ ਉਤਰ ਨਹੀਂ ਸੀ ਰਹੀ, ਕਿਉਂਕਿ ਲਾਸ਼ ਫੁੱਲੀ ਹੋਈ ਸੀ, ਤੇ ਮੈਂ ਮੂੰਹ ਨਾਲ ਲਾਹ ਲਈ ਤੇ ਤੁਹਾਡੇ ਪੁੱਤਰ ਨੇ ਦੇਖ ਕੇ ਸਮਝਿਆ ਕਿ ਮੈਂ ਡੈਣ ਐ ਤੇ ਮੁਰਦੇ ਖਾਂਦੀ ਆਂ। ਆਹ ਦੇਖੋ, ਉਹ ਅੰਗੂਠੀ ਮੇਰੇ ਕੋਲ ਹੀ ਹੈ।
ਹੁਣ ਇਹ ਕਾਂ ਕਹਿ ਰਿਹਾ ਹੈ ਕਿ ਇਸ ਬੋਹੜ ਦੀਆਂ ਜੜ੍ਹਾਂ ਵਿੱਚ ਬਹੁਤ ਸੋਨਾ ਦੱਬਿਆ ਹੋਇਆ ਹੈ, ਜੇ ਕੋਈ ਸੁਣਦਾ ਸਮਝਦਾ ਹੋਵੇ ਕੱਢ ਲਵੇ। ਤਾਂ ਮੈਂ ਕਾਂ ਨੂੰ ਕਿਹਾ ਸੀ ਕਿ ਰਾਤੀਂ ਸੁੱਤੀ ਸੱਸਾ ਫੁਕਾਰਿਆ, ਭੱਜੀ ਸਾਹੋ ਸਾਹ, ਗੁਣ ਕਰਦੀ ਨੂੰ ਔਗਣ ਪੈ ਗਏ, ਕੀ ਕਹਿਣਾ ਕਾਂਗ ਵਿਚਾਰਿਆ। ਜੋਤੀ ਦਾ ਸਹੁਰਾ ਕਹਿੰਦਾ, ਮੈਨੂੰ ਮਾਫ਼ ਕਰੀਂ ਧੀਏ, ਅਸੀਂ ਤਾਂ ਤੇਰੇ ਨਾਲ ਬਹੁਤ ਗਲਤ ਕਰਨ ਚੱਲੇ ਸੀ ਤੇ ਤੂੰ ਤਾਂ ਸਾਡੀ ਕਿਸਮਤ ਬਦਲ ਸਕਦੀ ਏਂ। ਤੂੰ ਚੱਲ ਵਾਪਸ ਆਪਣੇ ਸਹੁਰੇ ਘਰ। ਜੇ ਛੋਟੀ ਜਿਹੀ ਵਿਚਾਰਧਾਰਾ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਧੰਨਵਾਦ।